ਅਗਰ ਪੰਜਾਬ ਦਾ ਸੱਭਿਆਚਾਰ ਬਚਾਉਣਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਬਚਾਓ। ਮੇਰਾ ਸਾਰਾ ਸਿਸਟਮ ਪੰਜਾਬੀ 'ਚ ਹੈ, ਕਿਉਂਕਿ ਮੈਂ ਪੰਜਾਬੀਆਂ ਵਾਸਤੇ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਪੰਜਾਬੀ ਬੋਲੀ ਬਚਾਓ, ਪੰਜਾਬੀ ਪਹਿਰਾਵਾ ਬਚਾਓ, ਆਪਣੀਆਂ ਕਦਰਾਂ ਕੀਮਤਾਂ ਬਚਾਓ। ਅੱਜ ਜੇ ਅਸੀਂ ਸਲੇਟਾਂ ਲਿਖਣਾ ਸ਼ੁਰੂ ਕਰ ਦਈਏ, ਉਹ ਪੰਜਾਬ ਦਾ ਸੱਭਿਆਚਾਰ ਨਹੀਂ ਹੈ, ਉਹ ਪੁਰਾਤਨ ਇੱਕ ਸਿਸਟਮ ਸੀ ਪੜ੍ਹਨ ਦਾ। ਅਗਰ ਅਸੀਂ ਕਹੀਏ ਕਿ ਅੱਜ ਅਸੀਂ ਏਸੀ ਰੂਮ ਨੂੰ ਛੱਡ ਕੇ ਕੋਠੇ ਦੇ ਉੱਤੇ ਗਿੱਲਾ ਚਾਦਰਾ ਲੈ ਕੇ ਸੌਣਾ ਸ਼ੁਰੂ ਕਰ ਦਈਏ, ਉਹ ਪੰਜਾਬ ਦਾ ਸੱਭਿਆਚਾਰ ਨਹੀਂ ਹੈ, ਉਹ ਉਸ ਸਮੇਂ ਦੀ ਲੋੜ ਸੀ। ਅੱਜ ਦੀ ਜਿਹੜੀ ਲੋੜ ਹੈ, ਸਾਡੀ ਲੋੜ ਹੈ ਸਾਡਾ ਪੰਜਾਬ ਦਾ ਜਿਹੜਾ ਬੱਚਾ ਹੈ, ਉਹ ਪੰਜਾਬੀ ਨਾਲ ਜੁੜੇ, ਪੰਜਾਬ ਨਾਲ ਜੁੜੇ। ਧਾਰਮਿਕ ਜਥੇਬੰਦੀਆਂ ਮੈਨੂੰ ਅਕਸਰ ਕਹਿੰਦੀਆਂ ਨੇ ਕਿ ਪਰਮਜੀਤ ਜੀ, ਤੁਹਾਡੇ ਫਰੀਕੁਐਂਟਲੀ ਲੈਕਚਰ ਲੱਗਦੇ ਨੇ, ਸਾਨੂੰ ਸਕੂਲ ਕਾਲਜਾਂ ਵਾਲੇ ਆਉਣ ਨਹੀਂ ਦਿੰਦੇ, ਕਾਰਨ ਕੀ ਹੈ? ਮੈਂ ਕਿਹਾ, ਤੁਸੀਂ ਬੱਚਿਆਂ ਨੂੰ ਆਪਣੇ ਨਾਲ ਜੋੜਦੇ ਹੋ, ਤੁਸੀਂ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹੋ, ਜਿਹੜੇ ਧਰਮ ਦੇ ਤੁਸੀਂ ਉਪਾਸਕ ਹੋ। ਮੈਂ ਬੱਚਿਆਂ ਨੂੰ ਧਰਤੀ ਨਾਲ ਜੋੜਦਾ, ਜਿਸ ਧਰਤੀ ਤੋਂ ਉਹ ਉਪਜੇ ਹੋਏ ਨੇ, ਜਿਸ ਧਰਤੀ ਤੋਂ ਉਹਨਾਂ ਨੇ ਜਨਮ ਲਿਆ। ਇਸ ਕਰਕੇ ਮੈਨੂੰ ਫਰੀਕੁਐਂਟ ਲੈਕਚਰ ਮਿਲਦੇ ਨੇ।